ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਪੰਜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਈ ਤਾਜ਼ੀਆਂ ਸੂਈਆਂ ਤੇ ਤਿੰਨ ਗੱਭਣਾਂ ਨੇ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ, ਵੀਰ ਦੇ ਬਾਈ ਵਪਾਰ ਦਾ ਕੰਮ ਆ। ਗਾਵਾਂ ਬਾਈ ਕੋਲੇ ਰੂਟੀਨ 'ਚ ਹੀ ਆਉਂਦੀਆਂ ਨੇ, ਗਾਵਾਂ ਬਾਈ ਕੋਲੇ ਬਹੁਤ ਚੰਗੀਆਂ ਆਉਂਦੀਆਂ ਨੇ, ਚੰਗੀ ਬਰੀਡ ਤੇ ਬਾਈ ਕੰਮ ਕਰਦਾ ਹਨਾ। ਦੋ ਸੂਈਆਂ ਸਵਾਈਆਂ, ਤਿੰਨ ਗੱਭਣਾਂ ਨੇ। ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਨਾਲ ਕਰ ਲੈਂਦੇ ਆ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ ਹਾਂਜੀ, ਵਧੀਆ ਜੀ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ, ਬਹੁਤ ਵਧੀਆ ਜੀ।
ਠੀਕ ਆ ਬਾਈ। ਬਾਈ ਆਪਣਾ ਗਾਵਾਂ ਤੇ ਮੱਝਾਂ ਤੇ ਦੋਨਾਂ ਦੀ ਕੰਮ ਆ ਹਨਾ?
ਹਾਂਜੀ, ਦੋਨਾਂ ਦਾ ਜੀ।
ਠੀਕ ਆ ਬਾਈ। ਮੰਨ ਕੇ ਚਲੋ ਗਾਵਾਂ ਵੀ ਚੰਗੀਆਂ ਲੈਣੇ ਚੰਗੀ ਬਰੀਡ ਵਾਲੀ ਆ, ਚੰਗੀ ਮੱਝ ਲੈਂਦਾ ਬਾਈ ਹਨਾ।
ਹਾਂ, ਚੰਗੀਆਂ ਜੀ, ਚੰਗੀ ਮੱਝ, ਚੰਗੀ ਗਾਂ ਹੈ।
ਕੰਮ ਬਾਈ ਦਾ ਬਹੁਤ ਸੋਹਣਾ ਸਾਫ ਸੁਥਰਾ। ਵੀਡੀਓ ਤਾਂ ਬਾਈ ਹੁਣੀ ਪਾਉਣ ਲੱਗਿਆ। ਪਹਿਲਾਂ ਬਾਈ ਕਹਿੰਦਾ ਆਪਣੇ ਕੋਲੇ ਉਹੀ ਗਾਹਕ ਚੰਗਾ ਹਨਾ ਬਾਈ?
ਹਾਂਜੀ ਹਾਂਜੀ, ਘਰੇ ਹੀ ਗਾਹਕ ਜੀ ਆਪਣੇ।
ਹਾਂ, ਮੈਂ ਵੀ ਦੋ ਵਾਰੀ ਆਇਆ ਬਾਈ ਕੋਲੇ। ਜਦੋਂ ਆਉਣਾ ਬਾਈ ਕੋਲੇ ਘੱਟੋ ਘੱਟ ਬਾਈ ਅੱਧਾ ਘੰਟਾ ਲੱਗ ਜਾਂਦਾ, ਗਾਹਕ ਆਇਆ ਬੈਠਾ ਹੁੰਦਾ, ਸੌਦਾਬਾਜੀ ਹੋਈ ਜਾਂਦੀ ਨੇ। ਬਾਈ ਨਾਮ ਤੇ ਐਡਰੈਸ ਬੋਲ।
ਨਾਮ ਹਰਮੀਤ ਸਿੰਘ ਹੈ ਜੀ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ ਜੀ।
ਤਹਿਸੀਲ ਨੇੜੇ ਪਿੰਡ ਬਾਈ?
ਨੇੜੇ ਭਗਤਾ ਭਾਈ ਹੈ ਜੀ, ਬਰਗਾੜੀ ਜੀ ਆਪਣੇ ਨੇੜੇ।
ਠੀਕ ਆ। ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ 98774 ਜੀ 32784।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ ਆ, ਕਿਹੜਾ ਸੂਆ ਸੂਈ ਹੈ?
ਇਹ ਜੀ ਦੂਜਾ ਸੂਆ ਸੂਈ ਹੈ ਜੀ।
ਕਦੋਂ ਸੂਈ ਹੈ ਬਾਈ?
ਇਹਨੂੰ ਹੋ ਗਏ ਜੀ 20-25 ਮਿੰਟ ਹੋ ਗਏ ਸੂਈ ਨੂੰ।
20 ਤੋਂ 25 ਮਿੰਟ।
ਹਾਂਜੀ।
ਜੇਰ ਪੈਣੀ ਹੈ ਹਜੇ?
ਹਾਂ, ਜੇਰ ਪੈਣੀ ਹੈ ਜੀ।
ਬੱਚਾ ਕੀ ਦੇਤਾ ਕਰਮਾਂ ਨੇ?
ਬੱਚਾ ਵੱਛਾ ਜੀ।
ਬੱਚਾ ਦੇਤਾ।
ਹਾਂਜੀ।
ਜੇਰ ਫਿਰ?
ਜੇਰ ਬਸ ਜੀ ਹੋਰ ਪੈ ਜੂਗੀ ਬਸ, 2-3 ਘੰਟੇ ਲੈ ਜਾਂਦਾ ਪਸ਼ੂ ਜੀ।
ਹਾਂ, ਪੈ ਜੀ, ਸਹੀ ਗੱਲ ਆ ਬਾਈ। ਆਰਡਰ ਕਮਾਲ ਦਾ, ਬੌਲਾ ਕੱਢਿਆ ਜਾਂ ਨਹੀਂ?
ਨਹੀਂ ਜੀ, ਬੌਲਾ ਦਾ ਬੱਚਾ ਹੀ ਲਾਇਆ ਹੈ ਜੀ।
ਠੀਕ ਆ, ਬੱਚਾ ਹੀ ਲਾਇਆ ਹਜੇ।
ਹਾਂਜੀ ਹਾਂ।
ਥਣ ਬਹੁਤ ਚੰਗਾ ਹਨਾ, ਕਿਆ ਵਾ।
ਹਾਂ, ਥਣ ਚੁਆਈ ਚੂਈ ਚੋਣ ਬਹੁਤ ਚੰਗਾ ਜੀ।
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਤੇ ਆਰਡਰ ਕਮਾਲ ਦਾ।
ਹਾਂ, ਸੀਲ ਠੰਡੀ ਹੈ ਬਿਲਕੁਲ ਜੀ।
ਠੀਕ ਆ, ਠੰਡੀ ਸੀਲ ਆ।
ਹਾਂਜੀ ਹਾਂਜੀ, ਕਿਸੇ ਕਿਸਮ ਦਾ ਉਹ ਦਿੱਕਤ ਨਹੀਂ।
ਜਿਵੇਂ ਮਰਜ਼ੀ ਹੱਥ ਫੇਰੀ ਚਲੋ। ਹੁਣੀ ਸੂਈ ਆ, ਉਹਦਾ ਕਰਕੇ ਥੋੜੀ ਜਿਹੀ ਢੋਈ ਜੀ ਚੱਕੀ ਵੀ ਆ, ਨਹੀਂ ਪੱਧਰ ਪੁੱਧਰ ਫੁੱਲ ਆ।
ਹਾਂਜੀ ਹਾਂਜੀ,
ਚੋਣ ਦੇਖੋ, ਚੋਣ ਬੜਾ ਚੰਗਾ ਯਾਰ ਹਨਾ ਬਈ।
ਚੋਣ ਬਹੁਤ ਖਰਾ ਜੀ,
ਚਵਾਈ ਬੜੀ ਚੰਗੀ ਆ ਬਈ, ਕੋਈ ਬੱਚਾ ਨਹੀਂ ਲਾਇਆ ਲੈ, ਕੋਈ ਨਿਆਣਾ ਨਹੀਂ ਪਾਇਆ, ਜਿਵੇਂ ਮਰਜ਼ੀ ਪਾਇਆ।
ਕੋਸਾ ਦੀ ਲੋੜ ਨਹੀਂ ਜੀ।
ਕਹਿੰਦੀ ਕਰਮ ਵਾਲੀ ਕੁਛ ਨਹੀਂ, ਚੋਣ ਚੂਣ ਬੜਾ ਚੰਗਾ।
ਹਾਂਜੀ,
ਖੋਲੀ ਵੀਰੇ, ਤੋਰੀ ਮਾੜੀ।
ਤੋਰ
ਬੈੜ ਖੈਰ ਚੰਗੀ ਆ, ਗਰਮੀ ਨਹੀਂ ਮੰਨਦੀ ਹੈ ਨਾ।
ਨਾ ਜੀ, ਗਰਮੀ ਨਹੀਂ ਮੰਨਦੀ, ਬਹੁਤ ਵਧੀਆ ਪਲੀ ਵੀ ਵਹਿੜ ਹੈ ਜੀ, ਐ ਨਹੀਂ ਗੱਲ ਕੋਈ ਲਿੱਸੀ ਲਾਵੀਂ।
ਸਹੀ ਗੱਲ ਆ। ਇਹ ਜਰਸੀ ਚ ਪੈਂਦੀ ਹੈ?
ਹਾਂ, ਜਰਸੀ ਜੀ।
ਜਰਸੀ ਆ ਹਨਾ।
ਹਾਂਜੀ ਹਾਂਜੀ, ਵਧੀਆ ਚੰਗੇ ਦੁੱਧ ਵਾਲੀ ਹੈ ਜੀ।
ਠੀਕ ਆ। ਜਰਸੀ ਆ ਬਈ ਪੰਜਾਬ ਵਾਲੀ, ਚੰਗੇ ਦੁੱਧ ਵਾਲੀ ਆ, ਕੱਦ ਕਾਠ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਸੂਈ ਸਵਾਈ ਆ, ਚਵਾਈ ਇੱਕ ਨੰਬਰ, ਠੰਡੀ ਫੁੱਲ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ। ਕਿੰਨਾ ਦੁੱਧ ਦੇ ਦੂ ਐਸਟੀਮੇਟ ਜਾਂ?
ਦੁੱਧ ਐਸਟੀਮੇਟ ਜੀ ਮੰਨ ਲਓ ਵੀ 17-18 ਕਿਲੋ ਪਲੂਨ ਨੇ ਦੁੱਧ ਦਿੱਤਾ ਦੱਸਿਆ ਹੀ ਮਾਲਕਾਂ ਨੇ, ਐਤਕੀ 20 ਕਿਲੋ ਦੁੱਧ ਦੇਣਾ ਚਾਹੀਦਾ ਜੀ।
ਠੀਕ ਆ। 20 ਲੀਟਰ ਤੋਂ ਵੈਸੇ ਮੌਸਮ ਵੀ ਬਹੁਤ ਚੰਗਾ ਹਨਾ।
ਹਾਂ, ਮੌਸਮ ਵੀ ਚੰਗਾ ਜੀ, ਗਾਂ ਵੀ ਬਾਕੀ ਆਏ ਨੇ ਵਧੀਆ ਬਹਿੜਾ, ਲੇਵਾ ਲੂਆ ਬਹੁਤ ਚੌੜਾ ਜੀ ਮੂਹਰੋਂ ਅੱਗੇ ਅੱਗੋਂ।
ਸਹੀ ਆ। 20 ਕੁ ਲੀਟਰ ਦੁੱਧ ਦੀ ਬਾਈ ਕਹਿੰਦਾ ਉਮੀਦ ਕਰਦੇ ਆ। ਮੌਸਮ ਬਹੁਤ ਚੰਗਾ, ਠੰਡ ਦਾ ਮੌਸਮ ਆ ਜਾਣਾ ਬਈ, ਦੁੱਧ ਵਾਕਈ ਚੰਗਾ ਦੇ ਦੂ।
ਹਾਂ,
ਕੱਦ ਵੱਡ, ਰੰਗ ਰੂਪ ਸਮੀ ਪਲੀ ਫੁੱਲ ਆ।
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਹੈ?
ਇਹ ਵੀ ਦੂਜਾ ਸੂਆ ਸੂਈ ਹੈ ਜੀ। ਇਹ ਮੰਨ ਲਓ ਜੀ 3 ਵਜੇ ਸੁਬਾਹ ਸੂਈ ਸੀ ਅੱਜ।
ਕਦੋਂ? ਸਵੇਰ 3 ਵਜੇ ਅੱਜ ਹੀ।
ਹਾਂਜੀ ਹਾਂਜੀ, ਜੇਰ ਜੂਰ ਦੀ ਓਕੇ ਹੈ ਜੀ, ਵੀਡੀਓ ਆਪਣੇ ਕੋਲੇ ਹੈ ਜੀ।
ਓਕੇ, ਬੱਚਾ ਕੀ ਦੇਤਾ?
ਹਾਂਜੀ ਹਾਂਜੀ, ਬੱਚਾ ਵੱਛੀ ਹੈ ਜੀ।
ਵੱਛੀ ਚੰਗੀ ਹੈ ਨਾ?
ਹਾਂਜੀ, ਵੱਛੀ ਬਹੁਤ ਵਧੀਆ ਜੀ। ਹਾਂਜੀ
ਹਾਂ, ਬੱਚਾ ਵੱਛੀ ਨੂੰ ਜਨਮ ਦਿੱਤਾ। ਵੱਛੀ ਦੀ ਕੁਆਲਿਟੀ ਚੈੱਕ ਕਰ ਲਓ, ਵੱਛੀ ਬਹੁਤ ਚੰਗੀ ਆ। ਕਿੰਨਾ ਬੋਲਾ?
ਹਾਂਜੀ, ਤੇ 4-5 ਕਿਲੋ ਬੋਲਾ ਆਪਾਂ ਸੁਬਾਹ ਇਹਦਾ ਕੱਢਿਆ ਜੀ।
ਠੀਕ ਆ।
ਹਾਂਜੀ, ਬਹੁਤ ਚੰਗੀ ਬਣੀ ਸੀਗੀ, ਹੁਣ ਵੀ ਠੀਕ ਆ ਜੀ।
ਠੀਕ ਆ।
ਬਾਕੀ ਆਪਣੇ ਕੋਲੇ ਵੀਡੀਓ ਇਹਦੀ ਬਣੀ ਦੀ ਵੀ ਪੂਰੀ ਵਧੀਆ।
ਓਕੇ, ਆਰਡਰ ਬੜਾ ਕਮਾਲ ਦਾ ਹਨਾ, ਚਵਾਈ ਚ ਵੀ ਆਰਡਰ ਦੇਖੋ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਲੈ ਧਾਰਾਂ ਮਾਰ ਕੇ ਦਿਖਾਣਾ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ, ਮੌਜ ਨਾਲ ਖੜੀ ਆ ਲੈ ਬਾਈ, ਕੋਈ ਚੱਕਰ ਨਹੀਂ, ਚੋਣ ਬੜਾ ਚੰਗਾ।
ਹਾਂਜੀ ਹਾਂ, ਥਣ ਥੁਣ ਤੇ ਚੋਣ ਚਾਣ ਬਹੁਤ ਚੰਗਾ ਜੀ ਇਹਦਾ। ਚੋਣ ਵੀ ਦੁੱਧ ਵੀ 28-27 ਕਿਲੋ ਦੁੱਧ ਦੇਣ ਵਾਲੀ ਬੈੜ ਹੈ ਜੀ।
ਕਿਆ ਬਾਤ ਆ। ਚਵਾਈ ਦੇਖੋ, ਚਵਾਈ ਨੰਬਰ 1, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ। ਨਾੜਾਂ ਚੈੱਕ ਕਰ ਲਓ, ਵੱਡੀ ਨਾੜ ਦੇਖੋ ਦੁੱਧ ਵਾਲੀ, ਕਿਆ ਬਾਤ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ। ਪਿਛਾਂ ਤੋਂ ਵੀ ਆਰਡਰ ਦਿਖਾ ਦਿੰਦੇ। ਆਰਡਰ ਦੀ ਕੁਆਲਿਟੀ ਬਹੁਤ ਚੰਗੀ ਹੈ ਨਾ।
ਗਾਂ ਵੀ ਬਥੇਰਾ ਜੀ ਲੇਵਾ, ਹਾਂ ਬਹੁਤ ਚੰਗਾ ਜੀ।
ਕਿਆ ਬਾਤ।
ਥਣ ਥੁਣ ਵੀ ਹੱਥੀ ਚੁਆਈ ਵਾਲਾ ਪੂਰਾ ਵਧੀਆ।
ਖੋਲਿਓ ਵੀਰੇ ਤੋਰ। ਫੁੱਲ ਕੱਦ, ਸਮੀ ਪਲੀ ਆ ਬੈੜ ਬਈ, ਬਰੀਡ ਫੁੱਲ ਆ, ਸੂਈ ਸਵਾਈ ਆ। ਬੱਚਾ ਕਰਮ ਵਾਲੀ ਨੇ ਵੱਛੀ ਦੇਤੀ, ਵੱਛੀ ਵੀ ਬਹੁਤ ਚੰਗੀ ਆ। ਬਾਕੀ ਤੋਰਾ ਤਾਰਾ ਦਿਖਾਉਂਦੇ ਆ। ਦੁੱਧ ਵਾਕਈ ਚੰਗਾ ਪਾ ਦੂ, ਚੰਗੇ ਬੌਲੇ ਤੋਂ ਕਰਮ ਵਾਲੀ ਸਟਾਰਟ ਹੋਈ ਆ। ਜੇਰ ਕੰਪਲੀਟ ਆ ਵੀਰੇ ਦੀ?
ਹਾਂ, ਜੇਰ ਕੰਪਲੀਟ ਹੈ ਜੀ, ਵੀਡੀਓ ਆਪਣੇ ਕੋਲੇ ਹੈ ਜੀ।
ਓਕੇ ਬਾਈ, ਵੀਡੀਓ ਬਾਈ ਕੋਲੇ ਹੈਗੀ ਆ, ਜੇਰ ਕੰਪਲੀਟ ਆ। ਕੀ ਮੁੱਲ ਆ ਵੀਰੇ ਜਾਇਜ਼?
ਮੁੱਲ ਇਹਦਾ ਜੀ 82,000 ਹੈ ਜੀ।
ਮਾਨਤਾਨ ਹੋ ਜੂ?
ਹਾਂ, ਮਾਨਤਾਨ ਇਹ ਥੋੜਾ ਬਹੁਤ ਹੋਊਗਾ ਜੀ ਆਪਣਾ, ਉਹਨੇ ਜਾਇਜ਼ ਹੀ ਮੁੱਲ ਕਰਦੇ ਆ ਜੀ ਆਪਾਂ। ਹਾਂਜੀ
82,000 ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂ,
ਮੁੱਲ ਜਾਇਜ਼ ਆ, ਖੈਰ ਬੈੜ ਚੰਗੀ ਆ, ਬਰੀਕੀ ਵੀ ਬਹੁਤ ਆ, ਦੁੱਧ ਵਾਲੀ ਬੈੜ ਆ, ਸਹੀ ਗੱਲ।
ਦੁੱਧ ਵਾਲੀ ਬੈੜ ਹੈ ਜੀ, ਐ ਨੀ ਗੱਲ। ਹਾਂਜੀ,
ਆਰਡਰ ਦੇਖ ਲਓ, ਹਜੇ ਬਈ ਤਕਰੀਬਨ 2 ਕੁ ਦਾ ਟਾਈਮ ਹੀ ਹੋਊਗਾ ਬਈ, ਸ਼ਾਮ ਤੱਕ ਆਰਡਰ ਦੇਖੋ। ਹਾਂ, 2 ਵੱਜ ਗਏ ਬਈ, 2 ਕੁ ਦਾ ਟਾਈਮ ਆ, ਸ਼ਾਮ ਤੱਕ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਿਓ।
ਬਾਕੀ ਚੋਣ ਚਾਣ ਪੂਰਾ, ਕਿਸੇ ਭੂਰ ਛਿੱਟਾ ਨਹੀਂ ਦੋਨਾਂ ਜੀ, ਪੋਲੀ ਚਵਾਈ ਹੈ।
ਸਹੀ ਗੱਲ, ਪੋਲੀ ਚਵਾਈ ਆ ਨਾ।
ਹਾਂਜੀ
ਕਿਆ ਬਾਤ ਆ। ਅੱਗੇ ਵੀਰੇ 3 ਨੰਬਰ, ਕੱਚੀ ਆ ਨਾ ਹਲੇ?
ਹਾਂਜੀ ਹਾਂਜੀ, ਇਹ ਕੱਚੀਆਂ ਜੀ ਬੈੜਾਂ।
ਕੱਚੀ ਕੱਚੀ ਆ। ਕਿੰਨੇ ਦਿਨ ਲੈਂਦੀ ਇਹ?
ਇਹ ਦਿਨ ਹੀ 8 ਦਿਨ ਲੈ ਜੂ ਜੀ।
8 ਦਿਨ ਲੈ ਜੀ।
ਸੀਲ ਠੰਡੀ ਫੁੱਲ, ਜਿੱਧਰ ਦੀ ਮਰਜ਼ੀ ਬੈਠੀ ਜਾਵੇ, ਬਾਕੀ ਗਰਮੀ ਨਹੀਂ ਮੰਨਣ ਵਾਲੀ।
ਲੈ ਬਾਈ, ਠੰਡੀ ਇੰਨੀ ਕਾ, ਜਿਵੇਂ ਮਰਜੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿੰਦੀ ਗਰਮ ਵਾਲੀ ਕੁਛ ਨਹੀਂ।
ਹਾਂ,
ਲੈ ਕਿਆ ਬਾਤ ਹੈ, ਗਰਮੀ ਵੀ ਨਹੀਂ ਮੰਨਦੀ ਹੈ ਨਾ।
ਨਹੀਂ ਜੀ ਨਹੀਂ।
ਹਾਂ, ਢਿੱਲਾਂ ਦਿਖਾ ਦੇ, ਢਿੱਲਾਂ ਬਹੁਤ ਪਈਆਂ ਨੇ।
ਹਾਂ, ਢਿੱਲਾਂ ਢੋਲਾਂ ਬਥੇਰੀਆਂ ਜੀ।
ਲੈ ਢਿੱਲਾਂ ਦੇਖੋ, ਥਣ ਦਿਖਾ ਦੇ, ਲੈ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਕਿਆ ਬਾਤ ਹੈ।
ਥਣ ਪੂਰਾ ਵਧੀਆ ਮੁੱਠੀ ਵਾਲਾ ਜੀ,
ਚਵਾਈ ਚ ਵੀ ਬਹੁਤ ਚੰਗੀ ਨਿਕਲੂ।
ਬਹੁਤ ਚੰਗੀ ਜੀ, ਬਹੁਤ ਚੰਗਾ ਚੋਣ ਚਾਣ।
ਖੋਲਿਓ ਬਾਈ ਤੋਰ। ਫੁੱਲ ਕੱਦ, ਸਮੀ ਪਲੀ ਆ, ਰਾਜੀ ਆ, ਕੱਲੀ ਕੱਚੀ, 8-10 ਦਿਨਾਂ ਦੀ ਸਾਂਭਣੀ ਪਊ ਬਾਈ, ਤੇ ਆਰਡਰ ਇਹਨੇ ਕਮਾਲ ਦਾ ਤਿਆਰ ਕਰਨਾ। ਤੋਰਾ ਤਾਰਾ ਦੇਖੋ ਬਾਈ, ਫੁੱਲ ਬਰੀਡ ਆ, ਸਮੀ ਪਲੀ ਫੁੱਲ ਆ, ਤੋਰਾ ਕਮਾਲ ਆ। ਕੀ ਮੁੱਲ ਆਈ ਕੱਚੀ ਕੱਚੀ ਦਾ?
70,000 ਦੀ ਬੈੜ ਦੇ ਦੇਂਗੇ ਜੀ ਆਪਾਂ ਇਹ।
70,000 ਰੁਪਇਆ, ਮਾਨਤਾਨ ਹੋ ਜੂ।
ਹਾਂ, ਬਾਕੀ ਦੁੱਧ ਵਾਲੀ ਨਾੜ ਨੂੜ ਬਹੁਤ ਚੰਗੀ ਜੀ,
ਹਾਂ, ਦੁੱਧ ਵਾਲੀ ਨਾੜ ਨੂੜ ਬਹੁਤ ਚੰਗੀ ਆ।
ਬਾਕੀ ਗਰਮੀ ਨਹੀਂ ਮੰਨਦੀ ਜੀ।
70,000 ਰੁਪਇਆ ਮੁੱਲ ਆ ਵੀਰੇ, ਮਾਨਤਾਨ ਜ਼ਰੂਰ ਹੋ। ਗਰਮੀ ਬਿਲਕੁਲ ਨਹੀਂ ਮੰਨਦੀ, ਸਮੀ ਪਲੀ, ਫੁੱਲ ਕੱਦ ਕਾਠ ਵਾਲੀ ਆ। ਮੁੱਲ ਵੀ ਜਾਇਜ਼ ਆ ਬਈ, ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂ। ਕੱਚੀ ਕੱਚੀ ਦਾ ਮੁੱਲ ਆ ਬਈ, ਜੱਦੇ ਤਿਆਰ ਹੋ ਗਈ ਵੜ ਨੇ ਨਿਖਰਨਾ ਬਹੁਤ ਹੈਗਾ।
ਅੱਗੇ ਵੀਰੇ 4 ਨੰਬਰ, ਕਿਹੜਾ ਸੂਆ ਵੀਰੇ?
ਇਹ ਵੀਰੇ ਮਾਲਕਾਂ ਦਾ ਆਪਾਂ ਦੂਜਾ ਸੂਆ ਦੱਸਿਆ ਔਰ ਆਪਾਂ ਤੀਜਾ ਮੰਨ ਕੇ ਲਈ ਆ। ਅਗਲਾ ਸਮਝੇ ਜੀ ਅਗਲੇ ਦੀ ਕਿੰਨਾ ਮਰਜ਼ੀ।
ਬਾਈ। ਹਾਂਜੀ।
ਦੁੱਧ 30 ਪਲੱਸ ਦੇਊਗੀ ਜੀ।
30 ਪਲੱਸ ਦੇ।
ਹਾਂਜੀ।
ਠੀਕ ਆ ਬਾਈ।
ਹਜੇ ਕੱਚੀ ਆ ਵੈੜ ਹਜੇ ਜੀ।
ਕਿੰਨੇ ਕੁ ਦਿਨ ਲੈਂਦੀ?
ਇਹ ਜੀ 15 ਦਿਨ ਰਹਿੰਦੇ ਆ ਜੀ ਇਹਦੇ।
15 ਦਿਨਾਂ ਦੀ।
ਹਾਂਜੀ, ਹਾਂਜੀ।
ਥਣ ਬਹੁਤ ਚੰਗਾ ਹਨਾ?
ਬਹੁਤ ਚੰਗਾ ਜੀ।
ਮੁੱਠੀ ਵਾਲਾ ਥਣ, ਗੁਲਾਬੀ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗੈਪ ਤੇ। ਖੋਲ ਦੇ ਬਾਈ। ਕੱਲੀ ਕੱਚੀ ਕੱਚੀ ਆ, ਦਿਨ ਹਜੇ ਲੈਂਦੀ ਆ, ਉਦੋਂ ਨੂੰ ਅਡਰ ਜਿਹੜਾ ਕਮਾਲ ਦਾ ਤਿਆਰ ਕਰ ਲਓ। ਵੈੜ ਬਾਈ ਦੁੱਧ ਵਾਲੀ ਆ, ਫੇਸ ਫੂਸ ਦੇਖੋ, ਬੋਦੀ ਪੂਰਾ ਚੰਗਾ ਹੈਗਾ ਬਾਈ।
ਨਾ ਨਾ ਬਾਪੂ, ਪਰੇ ਹੋ ਜਾ ਬਾਪੂ, ਬਾਪੂ।
ਕੀ ਮੁੱਲ ਆ ਵੀਰੇ ਇਹਦਾ?
ਹੈ ਜੀ?
ਮੁੱਲ ਕੀ ਇਹਦਾ?
ਮੁੱਲ ਇਹਦਾ ਜੀ 85,000।
ਮਾਣ ਤਾਣ ਹੋ ਜੂ?
ਹਾਂ, ਮਾਣ ਤਾਣ ਹੋ ਜੂਗਾ ਜੀ।
ਠੀਕ ਹੈ, 85,000 ਰੁਪਿਆ ਮੁੱਲ ਆ ਵੀਰੇ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੈੜ, ਸੁਨੱਖੀ ਆ, ਤੋਰਾ ਤਾਰਾ ਚੈੱਕ ਕਰ ਲਓ, ਪ੍ਰਿੰਟ ਪ੍ਰਿੰਟ ਕਰਮ ਇਹਦਾ ਬਹੁਤ ਚੰਗਾ ਹੈਗਾ। ਕਿਆ ਬਾਤ ਆ ਬਈ। ਕੱਲੀ ਕੱਚੀ ਆ ਬਈ, ਸਾਂਭਣੀ ਪਊਗੀ, ਵੈੜ ਨੇ ਨਿਖਰਨਾ ਬਹੁਤ ਹੈ। ਕੱਚੀ ਦੇ ਹਿਸਾਬ ਨਾਲ ਮੁੱਲ ਬਾਈ ਨੇ ਜਾਇਜ਼ ਹੀ ਰੱਖਿਆ।
ਹਾਂ, ਵੈੜ ਜੀ ਲੱਖ ਰੁਪਏ ਦੀ ਹੈ ਜੇ ਮੰਨ ਲਓ ਜੇ ਆਪਾਂ ਬੰਦਾ ਸਾਂਭ ਵਾਲਾ ਚੰਗਾ ਤਿਆਰ ਕਰ ਸਕਦਾ ਨਾ।
ਸਹੀ ਗੱਲ ਆ ਬਾਈ।
ਹਾਂਜੀ।
ਅੱਗੇ ਵੀਰੇ ਲਾਸਟ, ਕਿਹੜਾ ਸੂਆ ਵੀਰੇ?
ਇਹ ਵੀਰੇ ਦੂਜਾ ਸੂਆ ਸੂਣ ਵਾਲੀ ਆ ਵੈੜ।
ਕਿੰਨੇ ਦਿਨ ਲੈਂਦੀ ਆ ਵੀਰੇ?
ਦਿਨ ਜੀ ਇਹ ਮੰਨ ਲਓ ਜੀ 10 ਦਿਨਾਂ ਦੀ ਕੱਚੀ ਹੈ ਜੀ ਇਹ।
10 ਕੁ ਦਿਨਾਂ ਦੀ ਕੱਚੀ।
ਹਾਂਜੀ ਹਾਂਜੀ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ 20 ਕਿਲੋ ਦਾ ਪਲੂਣ ਦਾ ਜੀ।
ਅਡਰ ਕਮਾਲ ਦਾ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ। ਅਡਰ ਜਿਹੜਾ ਸੋਹਣਾ ਤਿਆਰ ਕਰ ਲੂ। ਪ੍ਰਿੰਟ ਪ੍ਰਿੰਟ ਬਹੁਤ ਆ, ਬਰੀਡ ਫੁੱਲ ਆ ਨਾ।
ਹਾਂ, ਬਰੀਡ ਬਰੂਡ ਫੁੱਲ ਹੈ ਜੀ।
ਕੱਲੀ ਕੱਚੀ ਕੱਚੀ ਆ, ਲੈ ਪੱਧਰ ਪੁੱਧਰ ਫੁੱਲ ਆ, ਰਾਜੀ ਰੂਜੀ, ਫੇਸ ਫੂਸ ਕਰਮ ਵਾਲੀ ਦਾ ਬਹੁਤ ਚੰਗਾ। ਖੋਲੀਂ ਵੀਰੇ ਤੋਰੀਂ। ਕੀ ਮੁੱਲ ਇਹਦਾ ਅੱਜ ਦੀ ਘੜੀ?
ਅੱਜ ਦੀ ਘੜੀ 65,000 ਹੈ ਜੀ ਇਹਦਾ ਮੁੱਲ।
ਮਾਣ ਤਾਣ ਹੋ ਜੂ?
ਮਾਣ ਤਾਣ ਥੋੜਾ ਬਹੁਤ ਹੋ ਜੂਗਾ ਜੀ।
65,000 ਰੁਪਿਆ ਮੁੱਲ ਆ ਬਾਈ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਕੱਚੀ ਕੱਚੀ ਦਾ ਮੁੱਲ ਆ ਬਾਈ, ਜਿੱਦੇ ਵੈੜ ਤਿਆਰ ਹੋ ਗਈ ਬਹੁਤ ਵਧੀਆ ਨਿਖਰਨਾ ਵੈੜ ਨੇ, ਬਰੀਕੀ ਬਰੂਕੀ ਬਹੁਤ ਆ, ਪ੍ਰਿੰਟ ਪ੍ਰਿੰਟ ਕਰਮ ਵਾਲੀ ਦਾ ਬਹੁਤ ਚੰਗਾ ਹੈ। ਨਗ ਸੀ ਭਰਾ ਕੋਲੇ ਬਾਈ ਪੰਜ, ਪੰਜੇ ਦਿਖਾ ਤੇ। ਵੈਸੇ ਬਾਈ ਕੋਲੇ ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਹੈਗੇ ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।